ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਇਸ ਵੇਲੇ ਦੀ ਵੱਡੀ ਚਰਚਾ ਤੋਂ, ਜਿਹੜੀ ਕਿ ਵਿਸ਼ਵ ਭਰ ਦੇ ਵਿੱਚ ਚੱਲ ਰਹੀ ਹੈ, Punjabi ਖੇਮਿਆਂ ਦੇ ਵਿੱਚ ਚੱਲ ਰਹੀ ਹੈ, ਦੁਨੀਆ ਦੇ ਵਿੱਚ ਚੱਲ ਰਹੀ ਹੈ। ਅਮਰੀਕਾ ਤੋਂ ਜਿਹੜੀ ਡਿਪੋਰਟ ਕੀਤੇ ਜਾਣ ਵਾਲੇ ਲੋਕਾਂ ਦੀ ਜਿਹੜੀ ਗੱਲ ਹੈ, ਖਬਰ ਪੰਜਾਬ ਦੇ ਵਿੱਚ ਚਰਚਾ ਇਹ ਛਿੜੀ ਹੈ। ਇੱਕ ਬਹੁਤ ਵੱਡੇ ਖਬਰੀ ਅਦਾਰੇ ਨੇ ਇਸ ਗੱਲ ਦਾ ਦਾਅਵਾ ਕੀਤਾ ਕਿ ਟਰੰਪ ਜਿਹੜੇ ਕਿ ਅਮਰੀਕੀ ਰਾਸ਼ਟਰਪਤੀ ਨੇ, ਉਹ ਚੌਦਾਂ ਲੱਖ ਪੰਜਾਬੀਆਂ ਨੂੰ ਤੋਰਨ ਜਾ ਰਹੇ ਨੇ ਜੀ।
ਬਿਲਕੁਲ ਜੀ, ਇਹ ਬਹੁਤ ਫਿਕਰਮੰਦੀ ਵਾਲੀ ਖਬਰ ਆ ਔਰ ਇੱਕ ਨਹੀਂ ਦੋ ਤਿੰਨ ਖਬਰਾਂ ਇਸ ਸਮੇਂ ਭਾਰਤ ਦੀਆਂ ਸੁਰਖੀਆਂ ਬਣੀਆਂ ਹੋਈਆਂ ਨੇ ਜਿਹੜੀਆਂ ਭਾਰਤ 'ਚ ਚਰਚਾ 'ਚ ਨੇ।
ਜੀ।
ਉਹਨਾਂ 'ਚੋਂ ਪੰਜਾਬ 'ਚ ਇਸ ਖਬਰ ਦਾ ਇਸ ਲਈ ਵੱਧ ਚਰਚਾ ਕਿ ਸਿੱਧੀ ਪੰਜਾਬ ਨਾਲ ਸੰਬੰਧ ਰੱਖਦੀ ਹੈ।
ਹੂੰ
ਇੱਕ ਪਾਸੇ ਅਡਾਨੀ ਵਾਲਾ ਕੇਸ, ਜਿਹੜੇ ਮਾਮਲੇ ਦੇ ਉੱਤੇ ਬਕਾਇਦਾ ਤੌਰ ਤੇ ਉੱਥੇ ਮਤਲਬ ਅਦਾਲਤ ਦੇ ਵਿੱਚ ਪੱਖ ਰੱਖਿਆ ਟਰੰਪ ਸਰਕਾਰ ਨੇ ਕਿ ਜੀ ਅਸੀਂ ਭਾਰਤ ਦੇ ਕਾਨੂੰਨ ਮੰਤਰਾਲੇ ਦੇ ਸੰਪਰਕ 'ਚ ਹਾਂ, ਹੈਨਾ, ਕਿਉਂਕਿ ਅਡਾਨੀ ਵਾਲਾ ਮਾਮਲਾ ਉੱਥੇ ਨਿਊਯਾਰਕ ਨਿਊਯਾਰਕ ਦੀ ਫੈਡਰਲ ਕੋਰਟ 'ਚ ਤੁਹਾਡੇ ਕੋਲ ਚੱਲ ਰਿਹਾ, ਜਿਹਦੇ ਵਿੱਚ ਉਹਨੇ ਦੋ ਸੌ ਪੰਜਾਹ ਮਿਲੀਅਨ ਡਾਲਰ ਦੀ ਕਰੀਬ ਕਰੀਬ ਦੋ ਹਜ਼ਾਰ ਕਰੋੜ ਤੋਂ ਵੱਧ ਦੀ ਰਿਸ਼ਵਤ ਵਾਲਾ ਜਿਹੜਾ ਪਹਿਲੂ ਸੀਗਾ ਕਿ ਪ੍ਰੋਜੈਕਟ ਲੈਣ ਲਈ ਜੀ ਉਹ ਪ੍ਰਕਿਰਿਆ, ਉਸ ਪ੍ਰਕਿਰਿਆ ਦੇ ਹਵਾਲੇ ਨਾਲ ਕਹਿੰਦੇ ਕਿ ਉੱਥੇ ਸਰਕਾਰ ਨੇ ਇਤਲਾਹ ਦਿੱਤੀ ਹੈ ਨਿਊਯਾਰਕ ਕੋਰਟ ਦੇ ਵਿੱਚ, ਫੈਡਰਲ ਕੋਰਟ ਦੇ ਵਿੱਚ ਕਿ ਜੀ ਅਸੀਂ ਭਾਰਤ ਦੇ ਕਾਨੂੰਨ ਮੰਤਰਾਲੇ ਨਾਲ ਸੰਪਰਕ 'ਚ ਹਾਂ।
ਜੀ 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 ਹਾਂਜੀ ਹਾਂਜੀ ਹੂੰ ਹੂੰ
ਇੱਕ ਪਾਸੇ ਇਸ ਦੇ ਉੱਤੇ ਸਭ ਦੀਆਂ ਨਜ਼ਰਾਂ, ਦੂਸਰੇ ਪਾਸੇ ਜਿਹੜਾ ਹੁਣ ਜਿਸ ਤਰ੍ਹਾਂ ਹੀ ਮਤਲਬ ਐਲਨ ਮਸਕ ਨੇ ਸ਼ਨੀਵਾਰ ਨੂੰ, ਜਿਹੜਾ ਲੰਘੇ ਸ਼ਨੀਵਾਰ ਨੂੰ ਫੈਸਲਾ ਲਿਆ ਸੀਗਾ ਕਿ ਜਿਹੜੇ ਵਿਦੇਸ਼ਾਂ ਨੂੰ ਕੁਝ ਵੱਖ-ਵੱਖ ਤਰੀਕਿਆਂ ਲਈ ਫੰਡਿੰਗ ਜਾਂਦੀ ਆ, ਉਹਦੇ ਵਿੱਚ ਬਿਆਲੀ ਸੌ ਕਰੋੜ ਦੀ ਕਰੀਬ ਫੰਡਿੰਗ ਵਾਲਾ ਮਾਮਲਾ ਸੀ, ਜਿਹਦੇ ਵਿੱਚੋਂ ਇੱਕ ਸੌ ਬਿਆਸੀ ਕਰੋੜ ਭਾਰਤ ਨੂੰ ਆਉਂਦੇ ਆ ਤੇ ਉਹ ਰੋਕ ਦਿੱਤੀ ਗਈ ਹੈ ਕਹਿੰਦੇ।
ਹੂੰ ਠੀਕ ਹੈ ਜੀ। ਹੂੰ
ਉਹਦੇ ਨਾਲ ਵੀ ਇੱਥੇ ਕਈ ਤਰ੍ਹਾਂ ਦੀ ਚਰਚਾ। ਹੁਣ ਇੱਕ ਸੌ ਬਿਆਸੀ ਕਰੋੜ ਕਹਿੰਦੇ ਕਿ ਆਉਂਦਾ ਤਾਂ ਚੋਣ ਪ੍ਰਚਾਰ ਦੇ ਹਵਾਲੇ ਨਾਲ ਹੈ ਕਿ ਜੀ ਤੁਸੀਂ VOTING ਪ੍ਰਕਿਰਿਆ ਕਿਵੇਂ ਵਧਾਉਣੀ ਹੈ, ਵੋਟ ਪ੍ਰਕਿਰਿਆ ਵਧਾਉਣ ਦੇ ਲਈ ਵੱਧ ਤੋਂ ਵੱਧ ਲੋਕ ਵੋਟ ਪ੍ਰਕਿਰਿਆ 'ਚ ਹਿੱਸਾ ਲੈਣ। ਤੇ ਪਰ ਹੁਣ ਇੱਥੇ ਚਰਚਾ ਛਿੜ ਪਈ ਕਿ ਜੀ ਇਹ ਤਾਂ ਦਖਲ ਹੈ ਅਮਰੀਕਾ ਦਾ।
ਹੂੰ
ਮਤਲਬ ਜਿਹੜੀ ਬੀਜੇਪੀ ਪਿਛਲੇ ਦਸ ਬਾਰਾਂ ਸਾਲ ਤੋਂ ਰਾਜ ਕਰਦੀ ਆ ਰਹੀ ਆ, ਹੁਣ ਉਹ ਬੀਜੇਪੀ ਵੀ ਪੁਰਾਣੀਆਂ ਸਰਕਾਰਾਂ ਦੇ ਉੱਤੇ ਉਂਗਲ ਧਰ ਰਹੀ ਹੈ ਇਸ ਬਾਰੇ ਨਾਲ ਕਿ ਇਹ ਤਾਂ ਤੁਸੀਂ ਦਖਲ ਦਵਾਈ ਹੋਈ ਸੀ, ਵੀ ਤੁਸੀਂ ਵੀ ਤਾਂ ਲਿਆ, ਜੇ ਉਹਨਾਂ ਦੀ ਦਖਲ ਸੀ ਤੁਹਾਡੇ ਟਾਈਮ ਵੀ ਦਖਲ ਸੀ, ਤੇ ਤੁਸੀਂ ਤਾਂ ਉੱਥੇ ਜਾ ਕੇ ਮਤਲਬ ਇਹੀ ਜਿਹੀ ਦਖਲ ਕੀ ਫਾਇਦਾ ਕਿ ਤੁਸੀਂ ਉੱਥੇ ਜਾ ਕੇ ਬੋਲਦੇ ਵੀ ਨਹੀਂ ਗੇ ਜੋ ਕੁਛ ਉਹਨਾਂ ਵੱਲੋਂ ਹੋ ਰਿਹਾ।
ਹੂੰ ਹੂੰ ਜੀ ਜੀ
ਸੋ ਇਹ ਸਾਰੀ ਪ੍ਰਕਿਰਿਆ ਵੀ ਇੱਕ ਸੌ ਬਿਆਸੀ ਕਰੋੜ ਦਾ ਮਾਮਲਾ ਵੀ ਭਾਰਤ ਦੀਆਂ ਸਫਾ ਦੇ ਵਿੱਚ ਖੂਬ ਘੁੰਮ ਰਿਹਾ।
ਹੂੰ
ਹੁਣ ਜਿਹੜਾ ਅਹਿਮ ਸਵਾਲ ਹੈ ਜਿਸ ਦੇ ਉੱਤੇ ਆਪਾਂ ਨਜ਼ਰਸਾਨੀ ਕਰਨ ਜਾ ਰਹੇ ਹਾਂ, ਉਹ ਹੈਗਾ ਜੀ ਕਿ ਉੱਥੋਂ ਲਗਾਤਾਰ ਡਿਪੋਰਟ ਹੋ ਰਹੇ ਨੇ ਆਪਣੇ ਭਾਰਤ ਦੇ ਵੱਖੋ-ਵੱਖ, ਹੁਣ ਤੱਕ ਤਿੰਨ ਸੌ ਬੱਤੀ ਲੋਕ ਕਰੀਬ ਡਿਪੋਰਟ ਹੋ ਚੁੱਕੇ ਨੇ। ਤਿੰਨ ਜਹਾਜ਼ ਆਏ ਨੇ, ਪਹਿਲੇ ਜਹਾਜ਼ 'ਚ ਇੱਕ ਸੌ ਚਾਰ ਸੀ, ਦੂਏ ਜਹਾਜ਼ 'ਚ ਇੱਕ ਸੌ ਸੋਲਾਂ ਸੀ, ਤੀਏ ਜਹਾਜ਼ 'ਚ ਇੱਕ ਸੌ ਬਾਰਾਂ ਸੀ, ਜਿਨ੍ਹਾਂ 'ਚ ਇੱਕ ਸੌ ਚਾਰ ਦੇ ਵਿੱਚੋਂ ਤੇਤੀ ਕੁ Punjabi ਸੀਗੇ, ਫਿਰ ਇੱਕ ਸੌ ਸੋਲਾਂ ਦੇ ਵਿੱਚ ਵੀ ਪੈਂਹਠ ਛਿਆਹਠ Punjabi ਸੀਗੇ, ਫਿਰ ਇੱਕ ਸੌ ਬਾਰਾਂ 'ਚ ਵੀ ਤੀਹ ਇਕੱਤੀ ਦੇ ਕਰੀਬ Punjabi ਸੀਗੇ, ਤੇ ਬਾਕੀ ਫਿਰ ਗੁਜਰਾਤ ਵੀ, ਹਰਿਆਣਾ ਵੀ, ਮਹਾਰਾਸ਼ਟਰ ਵੀ, ਯੂਪੀ, ਬਿਹਾਰ ਵੀ ਸਾਰਾ।
ਹੂੰ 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 ਜੀ। ਹੂੰ
ਹੁਣ ਇਹ ਤਿੰਨ ਸੌ ਬੱਤੀਆਂ ਦੇ ਹਵਾਲੇ ਨਾਲ ਸੀਗਾ ਕਿ ਚੌਥਾ ਜਹਾਜ਼ ਆ ਰਿਹਾ ਜੀ।
ਇਹ ਤੋਂ ਪਹਿਲਾਂ ਕਿ ਚੌਥੇ ਜਹਾਜ਼ ਦੇ ਚੜ੍ਹਨ ਦੀ ਉਤਰਨ ਦੀ ਖਬਰ ਆਉਂਦੀ, ਆਹ ਖਬਰ ਨੇ ਤਰਸੱਲੀ ਮਚਾ ਦਿੱਤੀ ਕਿ ਚੌਦਾਂ ਲੱਖ ਪੰਜਾਬੀਆਂ ਨੂੰ ਟਰੰਪ ਨੇ ਤੋਰਨ ਦੀ ਤਿਆਰੀ ਕਰ ਲਈ ਹੈ।
ਹੂੰ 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 ਹੂੰ
ਹੁਣ ਇਹ ਖਬਰ ਦਾ ਬੇਸ ਕੀ ਹੈ? ਖਬਰ ਦਾ ਬੇਸ ਇਹ ਕਹਿੰਦਾ ਕਿ ਤੁਸੀਂ ਦਰੁਸਤ ਕਰਿਓ ਜ਼ਿਆਦਾਤਰ, ਮਤਲਬ ਕਿ ਜਿਹੜੀ ਇੱਧਰ ਚੱਲ ਰਹੀ ਹੈ ਖਬਰ ਮੈਂ ਉਹਦੇ ਹਵਾਲੇ ਨਾਲ ਸਾਂਝੀ ਕਰ ਰਿਹਾ।
ਹਾਂਜੀ ਹਾਂਜੀ
ਕਹਿੰਦੇ ਕਿ ਇੱਥੇ ਅਮਰੀਕਾ ਦੇ ਵਿੱਚ ਇਸ ਮੌਕੇ ਜਿਹੜਾ ਨੇ ਸ਼ਰਨਾਰਥੀ ਦਾ ਦਰਜਾ ਹਾਸਲ ਕਰਨਾ, ਉਹ ਦਰਜਾ ਹਾਸਲ ਕਰਨ ਦੇ ਲਈ ਕਰੀਬ ਪੈਂਤੀ ਲੱਖ ਤੋਂ ਵੱਧ ਕੇਸ ਪੈਂਡਿੰਗ ਪਏ ਨੇ।
ਹਾਂਜੀ ਠੀਕ ਹੈ ਜੀ।
ਤੇ ਉਹਨਾਂ ਕੇਸਾਂ ਨੂੰ ਨਿਪਟਾਉਣ ਦੇ ਲਈ ਜਿਹੜੇ ਇਮੀਗ੍ਰੇਸ਼ਨ ਜੱਜ ਹੁੰਦੇ ਨੇ ਉਹਨਾਂ ਚੋਂ ਵੀਹ ਦੀ ਛੁੱਟੀ ਕਰ ਦਿੱਤੀ ਹੈ ਟਰੰਪ ਸਰਕਾਰ ਨੇ।
ਠੀਕ ਹੈ ਜੀ।
ਵੀਹ ਇਮੀਗ੍ਰੇਸ਼ਨ ਏਜੰਟ ਹਟਾ ਤੇ ਇਹਦਾ ਮਤਲਬ ਇਹ ਪ੍ਰਕਿਰਿਆ ਤੇ ਹੋਰ ਦਬਾਅ ਵਧਣਾ ਤੇ ਇਹ ਪ੍ਰਕਿਰਿਆ ਹੋਰ ਲਟਕਣੀ ਹੈ।
ਹੂੰ ਹੂੰ
ਤੇ ਉਹ ਕਹਿੰਦੇ ਕਿ ਇਹ ਹਟਾਉਣ ਦਾ ਮਕਸਦ ਇੱਕੋ ਇੱਕ ਹੈ ਕਿ ਇਹਨਾਂ ਪੈਂਤੀ ਲੱਖਾਂ ਚੋਂ ਵੀ ਜ਼ਿਆਦਾਤਰ ਨੂੰ ਵਾਪਸ ਤੋਰੋ। ਤੇ ਜਿਹੜੇ ਪੈਂਤੀ ਲੱਖ ਦਾ ਅੰਕੜਾ ਦੱਸਿਆ ਜਾ ਰਿਹਾ ਪ੍ਰਵੀਨ ਜੀ, ਉਹਦੇ ਵਿੱਚ ਚਾਲੀ ਫੀਸਦੀ ਕਹਿੰਦੇ ਕਿ Punjabi ਮੂਲ ਦੇ ਨੇ।
ਹੂੰ ਓ ਅੱਛਾ।
ਤੇ ਜੇ ਪੈਂਤੀ ਲੱਖ ਦੇ ਵਿੱਚ ਚਾਲੀ ਫੀਸਦੀ ਕੇਸ ਜਿਹੜੀਆਂ ਸ਼ਰਨਾਰਥੀ ਦਾ ਦਰਜਾ ਹਾਸਲ ਕਰਨੀ ਫਾਈਲਾਂ ਨੇ ਉਹ ਪੰਜਾਬੀਆਂ ਦੇ ਨੇ, ਚਾਲੀ ਫੀਸਦੀ ਦਾ ਮਤਲਬ ਚੌਦਾਂ ਲੱਖ ਬਣਦਾ।
ਚੌਦਾਂ ਲੱਖ ਬਣਦਾ, ਬਿਲਕੁਲ।
ਸੋ ਇਸ ਲਈ ਕਹਿੰਦੇ ਕਿ ਹੁਣ ਇਹਨਾਂ ਨੂੰ ਤੋਰਨ ਦੀ ਕਵਾਇਦ ਹੋਏਗੀ ਔਰ ਲਗਾਤਾਰ ਕਹਿੰਦੇ ਉੱਥੇ ਪ੍ਰਕਿਰਿਆ ਦੇ ਉੱਤੇ ਜਿਹੜੀ ਅਦਾਲਤੀ ਪ੍ਰਕਿਰਿਆ ਹੈ ਇਮੀਗ੍ਰੇਸ਼ਨ ਜੱਜਾਂ ਵਾਲੀ, ਉਹਦੇ ਉੱਤੇ ਲਗਾਤਾਰ ਦਬਾਅ ਹੈ।
ਹੂੰ ਹੂੰ
ਕੰਮ ਦਾ ਬੋਝ ਪਹਿਲਾਂ ਹੀ ਬਹੁਤ ਜ਼ਿਆਦਾ ਸੀ, ਹੁਣ ਵੀਹ ਜੱਜਾਂ ਦੇ ਹਟਾਉਣ ਨਾਲ ਹੋਰ ਵਧਣਾ। ਕਹਿੰਦੇ ਕਿ ਉਹ ਕਹਿੰਦੇ ਕਿ ਅਸੀਂ ਬੋਝ ਵਧਾਉਣਾ ਨਹੀਂ, ਅਸੀਂ ਤਾਂ ਘਟਾਉਣਾ, ਅਸੀਂ ਤਾਂ ਇਹ ਫਾਈਲਾਂ ਹੀ ਨਿਪੇਟ ਦੇਣੀਆਂ, ਅਸੀਂ ਬੰਦੇ ਹੀ ਤੋਰ ਦੇਣੇ ਆ ਸਾਰੇ।
ਹੂੰ
ਸੋ ਇਸ ਦੇ ਵਿੱਚ ਚੌਦਾਂ ਲੱਖ ਵਿਅਕਤੀਆਂ ਦਾ ਅੰਕੜਾ ਸਾਹਮਣੇ ਆ ਰਿਹਾ।
ਠੀਕ ਹੈ।
ਮੈਂ ਕੈਨੇਡਾ 'ਚ ਵੀ ਦੇਖ ਰਿਹਾ ਸੀਗਾ ਕਿ ਕੈਨੇਡਾ 'ਚ ਜਿਹੜਾ ਇਮੀਗ੍ਰੇਸ਼ਨ ਵਿਭਾਗ ਹੈ ਉਹਨੇ ਆਪਣੇ ਸਟਾਫ 'ਚ ਪੱਚੀ ਫੀਸਦੀ ਦੀ ਕਟੌਤੀ ਕੀਤੀ ਹੈ ਪਿਛਲੇ ਦੋ ਤੋਂ ਤਿੰਨ ਸਾਲਾਂ ਦੇ ਦਰਮਿਆਨ, ਤੇ ਉੱਥੇ ਵੀ ਬਾਈ ਲੱਖ ਦੇ ਕਰੀਬ ਐਪਲੀਕੇਸ਼ਨਾਂ ਪਈਆਂ ਨੇ ਜਿਹੜੀਆਂ ਪੀਆਰ ਲਈ ਅਜੇ ਲਾਈਨ 'ਚ ਖੜੀਆਂ ਨੇ, ਤੇ ਉਹਨਾਂ 'ਚ ਵੀ ਵੱਡੀ ਗਿਣਤੀ 'ਚ ਪੰਜਾਬੀਆਂ ਦੀਆਂ ਨੇ।
ਹੂੰ ਹੂੰ ਜੀ।
ਤੇ ਉੱਥੇ ਦੀ ਸਰਕਾਰ ਵੀ ਕੁਝ ਅਜਿਹਾ ਦਮ ਭਰ ਰਹੀ ਹੈ ਕਿ ਜਦੋਂ ਅਸੀਂ ਆਏ ਤਾਂ ਅਸੀਂ ਆਪਣੇ ਮੁਲਕ ਦੇ ਲੋਕਾਂ ਲਈ, ਮੂਲ ਵਾਸੀਆਂ ਲਈ ਇੱਦਾਂ ਪ੍ਰਕਿਰਿਆ ਕਰਾਂਗੇ। ਤੇ ਇਹਦਾ ਮਤਲਬ ਉੱਥੇ ਵੀ ਖਤਰਾ ਖੜਾ ਤੇ ਹੋਰਨਾਂ ਮੁਲਕਾਂ 'ਚ ਵੀ ਇਹ ਚਰਚਾ। ਸੋ ਇਹ ਬਕਾਇਦਾ ਮੈਂ ਕੁਝ ਰਾਣਾ ਟੁੱਟ ਹੋਰੀ ਨੇ ਉਹਨਾਂ ਦੇ ਹਵਾਲੇ ਨਾਲ ਵੀ ਮੈਂ ਦੇਖ ਰਿਹਾ ਸੀਗਾ। ਇਸੇ ਤਰ੍ਹਾਂ ਮਤਲਬ ਇੱਕ ਨਾਮਵਰ ਲੇਖਕ ਨੇ ਬਲਵਿੰਦਰ ਸਿੰਘ ਬਾਜਵਾ, ਉਹਨਾਂ ਦੇ ਹਵਾਲੇ ਨਾਲ ਦੇਖ ਰਿਹਾ, ਉਹ ਕਹਿੰਦੇ ਕਿ ਹਾਂ ਬਿਲਕੁਲ ਇਹ ਖਤਰੇ ਹੈਗੇ ਨੇ। ਸੋ ਜੇਕਰ ਅਜਿਹਾ ਕੁਝ ਹੁੰਦਾ ਹੈ, ਚੌਦਾਂ ਲੱਖ ਹੋਰ ਵਾਪਸ ਆਉਂਦੇ ਨੇ, ਫਿਰ ਪੰਜਾਬ ਦੇ ਵਿੱਚ ਕੀ ਮਾਹੌਲ ਹੋਏਗਾ? ਰੁਜ਼ਗਾਰ ਦੀ ਪਹਿਲਾਂ ਜੋ ਸਥਿਤੀ ਹੈ, ਆਰਥਿਕਤਾ ਦੀ ਜੋ ਪਹਿਲਾਂ ਸਥਿਤੀ ਹੈ, ਸਰਕਾਰਾਂ ਦੀ ਜਿਹੋ ਜਿਹੀ ਪਹਿਲਾਂ ਰਾਜਨੀਤੀ ਹੈ, ਉਹਦੇ ਤੇ ਹੋਰ ਅਸਰ ਪੈਣਾ।
ਹੂੰ
ਤੇ ਇੱਧਰ ਹੁਣ ਇੱਕ ਹੋਰ ਨਵੀਂ, ਜਿਹੜੀਆਂ ਪਿਛਲੇ ਦਿਨਾਂ ਤੋਂ ਕੁਝ ਪੰਜਾਬ 'ਚ ਸਰਗਰਮੀਆਂ ਸੀਗੀਆਂ ਪ੍ਰਵੀਨ ਜੀ, ਕਿ ਇੱਥੋਂ ਆ ਯੂਪੀ ਬਿਹਾਰ ਵਾਲੇ ਤੋਰੋ ਜੀ, ਇਹਨਾਂ ਨੇ ਸਾਡਾ ਹੱਕ ਖਾ ਲਿਆ, ਹੈਨਾ।
ਜੀ ਜੀ ਹੂੰ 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 ਹੂੰ
ਹੁਣ ਅਗਲੇ ਕਹਿੰਦੇ ਅਮਰੀਕਾ ਵੀ ਇਹੀ ਕਹਿ ਰਿਹਾ ਕਿ ਜਿਨ੍ਹਾਂ ਨੇ ਸਾਡਾ ਹੱਕ ਖਾ ਲਿਆ ਇਸ ਲਈ ਉਹ ਤੋਰ ਰਹੇ ਨੇ।
ਹੂੰ
ਹੁਣ ਜਿਹੜੇ ਇੱਧਰੋਂ ਇਹ ਮੁਹਿੰਮ ਚਲਾ ਰਹੇ ਸੀ ਕਿ ਇੱਥੋਂ ਕੱਢੋ ਯੂਪੀ ਬਿਹਾਰ ਵਾਲਿਆਂ ਨੂੰ, ਹੁਣ ਉਹ ਜਦੋਂ ਅਮਰੀਕਾ ਤੋਂ ਜਹਾਜ਼ ਆਉਂਦੇ ਨੇ ਤਾਂ ਅਫਸੋਸ ਪ੍ਰਗਟਾ ਰਹੇ ਨੇ ਕਿ ਸਾਡੇ ਮੁੰਡਿਆਂ ਨਾਲ ਗਲਤ ਹੋ ਰਿਹਾ ਜੀ।
ਹੂੰ ਜੀ ਜੀ।
ਸੋ ਇਹਦੇ ਉੱਤੇ ਵੀ ਹੁਣ ਕਈ ਤਰ੍ਹਾਂ ਦੀਆਂ ਪੰਜਾਬ ਦੇ ਵਿੱਚ ਵਿਦਵਤਾ ਦੇ ਵੱਖੋ ਵੱਖ ਪਹਿਲੂਆਂ ਤੇ ਇਹ ਚਰਚਾ ਛਿੜ ਪਈ ਹੈ ਕਿ ਤੁਸੀਂ ਪਹਿਲਾਂ ਇੱਕ ਪਾਸੇ ਦੱਸੋ ਕਿ ਤੁਸੀਂ ਸਿੱਕੇ ਦਾ ਕਿਹੜਾ ਪਹਿਲੂ ਹੋ, ਤਾਂ ਇਹਦੇ ਉੱਤੇ ਇੱਕ ਨਵੀਂ ਚਰਚਾ ਛਿੜ ਪਈ ਹੈ।
ਹੂੰ ਜੀ।
ਤੇ ਜਦੋਂ ਕਿ ਕੁਝ ਮਾਹਿਰਾਂ ਦਾ ਵੀ ਮੰਨਣਾ ਕਿ ਟਰੰਪ ਲਈ ਇਹ ਆਸਾਨ ਨਹੀਂ ਹੋਏਗਾ, ਜਿਹੜੇ ਕੰਮ ਇਹਨਾਂ ਨੇ ਆ ਕੇ ਹੋਰਨਾਂ ਮੁਲਕਾਂ ਦੇ ਲੋਕਾਂ ਨੇ ਸਾਂਭੇ ਹੋਏ ਨੇ, ਉਹ ਕੰਮ ਕਰੇਗਾ ਕੌਣ ਫਿਰ?
ਹੂੰ ਹੂੰ ਹੂੰ
ਉਹ ਕੰਮ ਵੀ ਪ੍ਰਭਾਵਿਤ ਹੋਣੇ ਨੇ, ਇਸ ਲਈ ਇੰਨਾ ਆਸਾਨ ਨਹੀਂ ਗਾ। ਇਹ ਸ਼ੁਰੂ ਚ ਦਿਖਾਵੇ ਦੀ ਪ੍ਰਕਿਰਿਆ। ਉਸੇ ਤਰ੍ਹਾਂ ਫਿਰ ਪੰਜਾਬ 'ਚ ਕਿ ਪੰਜਾਬ 'ਚ ਅਸੀਂ ਕਹਿੰਦੇ ਤਾਂ ਹੈ ਜੀ ਕਿ ਅਸੀਂ ਆਪ ਕੰਮ ਕਰੀਏ, ਕਿ ਅਸੀਂ ਉਹ ਸਾਰੇ ਕੰਮ ਕਰ ਉਹਨਾਂ ਨੇ ਸਾਂਭ ਲਏ ਤੇ ਜਿਹੜੇ ਸਾਡੀਆਂ ਲੋੜਾਂ ਬਣ ਗਏ।
ਹੂੰ ਹੂੰ ਹੂੰ।
ਸੋ ਇਸ ਲਈ ਇੱਥੇ ਵੀ ਉਹ ਇਹ ਦੋਹਰੀ ਪ੍ਰਕਿਰਿਆ ਦੇ ਵਿੱਚ ਆਹ ਚੌਦਾਂ ਲੱਖ ਵਾਲੀ ਖਬਰ ਨੇ ਪੰਜਾਬ ਨੂੰ ਡਰਾ ਕੇ ਰੱਖ ਦਿੱਤਾ।
ਹਾਂਜੀ ਬਿਲਕੁਲ, ਦੇਖੋ ਜਿਹੜੇ ਵੀ ਲੋਕ ਇੱਥੋਂ ਪਲਾਇਨ ਕਰ ਗਏ ਨੇ, ਹਿਜਰਤ ਕਰ ਗਏ ਨੇ, ਉਹਨਾਂ ਦਾ ਕੋਈ ਨਾ ਕੋਈ ਕਾਰਨ ਰਿਹਾ। ਸਿਸਟਮ ਦੇ ਸਤਾਏ ਹੋਏ ਜਾਂ ਬਹੁਤ ਤਰ੍ਹਾਂ ਦੇ ਲੋਕਾਂ ਨੇ ਪਲਾਇਨ ਕੀਤਾ, ਪਰ ਉਹਨਾਂ ਮੁਲਕਾਂ ਨੇ ਢੋਈ ਵੀ ਦਿੱਤੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕਿਉਂਕਿ ਉਹਨਾਂ ਦੇ ਵਿੱਚ ਉਹਨਾਂ ਦੇ ਕੰਸਟੀਟਿਊਸ਼ਨਲੀ ਅਸਾਈਲਮ ਦੀ ਜਿਹੜਾ ਉਹ ਮੱਦ ਹੋ ਉਹ ਰੱਖੀ ਹੋਈ ਆ। ਪਰ ਬਹੁਤ ਕੁਝ ਬੜੀ ਤੇਜ਼ੀ ਦੇ ਨਾਲ ਸ਼ਰਮਾ ਜੀ ਬਦਲ ਰਿਹਾ। ਕਿਸੇ ਵੀ ਗੱਲ ਦੇ ਉੱਤੇ ਇਹ ਕਹਿਣਾ ਕਿ ਇਹ ਨਹੀਂ ਹੋ ਸਕੇਗੀ, ਇਹ ਤਾਂ ਹੁਣ ਸ਼ਾਇਦ ਬੜੀ ਕਾਹਲੀ ਹੋਊਗੀ, ਕਿਉਂਕਿ ਕੁਝ ਵੀ ਪੋਸੀਬਲ ਹੈ।
ਹੂੰ ਹੁਣ
ਪਰ ਤੁਸੀਂ ਦੇਖੋ ਕਿ ਜੇਕਰ ਆਪਾਂ ਭਾਰਤ ਸਰਕਾਰ ਦੇ ਐਂਗਲ ਤੋਂ ਦੇਖਿਆ ਜਾਵੇ ਜਾਂ ਪੰਜਾਬ ਸਰਕਾਰ ਦੇ ਐਂਗਲ ਤੋਂ ਇਹਨਾਂ ਚੀਜ਼ਾਂ ਨੂੰ ਦੇਖਿਆ ਜਾਵੇ, ਤਾਂ ਆਪਣੇ ਬਸ਼ਿੰਦਿਆਂ ਦੇ ਨਾਲ ਜੋ ਵਾਪਰ ਰਿਹਾ ਕੌਮਾਂਤਰੀ ਪੱਧਰ ਦੇ ਉੱਤੇ, ਉਹਨਾਂ ਦਾ ਕੋਈ ਵੀ ਕਮੈਂਟ, ਕਥਨ, ਕੋਈ ਟਿੱਪਣੀ ਨਹੀਂ ਆ ਰਹੀ। ਇੱਥੋਂ ਪਤਾ ਲੱਗਦਾ ਕਿ ਨਾ ਤਾਂ ਉਹਨਾਂ ਦੇ ਲਈ ਤਰਜੀਹ ਹੈ ਤੇ ਨਾ ਹੀ ਉਹਨਾਂ ਦੇ ਕੋਈ ਹੋਰ ਜਿਹੜੇ ਲਈ ਉਹ ਕਾਰਜ ਕੋਈ ਕੀਤਾ ਜਾਣਾ ਚਾਹੀਦਾ ਉਹ ਉਹ ਨਜ਼ਰ ਆ ਰਿਹਾ। ਉਲਟਾ ਸਗੋਂ ਹੁਣ ਤਾਂ ਚਿੜਾਇਆ ਜਾ ਰਿਹਾ ਜੀ ਇਸ ਮਾਮਲੇ ਦੇ ਵਿੱਚ। ਸ਼ਰਮਾ ਜੀ ਦੇਖੋ, ਜਿਹੜੇ ਹੋਰ ਅਦਾਰੇ ਨੇ ਜਿਹੜੇ ਸਰਕਾਰ ਪੱਖੀ ਨੇ, ਉਹ ਪੰਜਾਬੀਆਂ ਨੂੰ ਚਿੜਾ ਰਹੇ ਨੇ। ਹੈ ਹੋ ਤਾਂ ਪੰਜਾਬੀਆਂ ਨਾਲ ਹੋਣੀ ਵਾਪਰ ਰਹੀ ਹੈ, ਤਰਾਸਦੀ ਹੈ ਕਿ ਕਈਆਂ ਦੇ ਕੇਸ ਸਹੀ ਵੀ ਹੋਣਗੇ।
ਨਹੀਂ ਪ੍ਰਵੀਨ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਇਕੱਲੇ Punjabi ਨਹੀਂ ਆ ਰਹੇ,
ਨਹੀਂ ਆ ਰਹੇ, ਬਿਲਕੁਲ ਜੀ ਬਿਲਕੁਲ। ਹੂੰ, ਟਾਰਗੇਟ ਤੇ ਫਿਰ ਵੀ Punjabi, ਸਹੀ ਹੈ ਜੀ ਬਿਲਕੁਲ।
ਪਰ ਟਾਰਗੇਟ ਤੇ ਫਿਰ ਵੀ Punjabi ਹੋਣੇ। ਚਰਚਾ ਚਰਚਾ ਫਿਰ ਵੀ ਪੰਜਾਬੀਆਂ ਦੀ ਕੀਤੀ ਜਾ ਰਹੀ ਹੈ ਕਿ ਵਾਪਸ ਭੇਜਤੇ ਜੀ, ਆ ਭੇਜਤੇ ਜੀ, ਜਦੋਂ ਕਿ ਮੈਂ ਤਾਂ ਹੀ ਗੱਲ ਕੀਤੀ ਕਿ ਤਿੰਨ ਸੌ ਬੱਤੀ ਆਏ ਨੇ।
ਹੂੰ ਹੂੰ ਜੀ ਜੀ।
ਪਹਿਲੇ ਜਹਾਜ਼ 'ਚ ਵੀ ਤੇਤੀ ਗੁਜਰਾਤੀ ਸੀਗੇ, ਤੇਤੀ ਹਰਿਆਣਵੀ ਸੀਗੇ, ਅਖੀਰਲੇ ਜਹਾਜ਼ 'ਚ ਵੀ ਤੀਹ ਤੀਹ ਗੁਜਰਾਤੀ ਹਰਿਆਣਵੀ ਸੀਗੇ, ਹੈਨਾ, ਦੂਸਰੇ ਜਹਾਜ਼ 'ਚ ਵੀ ਤੇਤੀ ਦੇ ਕਰੀਬ, ਤੀਹ ਦੇ ਕਰੀਬ ਹਰਿਆਣਵੀ ਸੀਗੇ ਤੇ ਮਤਲਬ ਪੰਦਰਾਂ ਵੀ ਮੈਂ ਕਿਹਾ ਗੁਜਰਾਤੀ ਸੀਗੇ।
ਹੂੰ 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 ਹੂੰ
ਸੋ ਬਰਾਬਰ ਆ ਰਿਹਾ ਸਾਰਾ ਕੁਝ, ਤਾਂ ਵੀ ਤੁਸੀਂ ਬਦਨਾਮ ਇਕੱਲੇ ਪੰਜਾਬ ਨੂੰ ਕਰ ਰਹੇ।
ਹੂੰ ਜੀ ਜੀ ਬਿਲਕੁਲ। ਤੇ ਦੂਜੀ ਗੱਲ ਇਹ ਹੈ ਵੀ
ਤੇ ਮੈਂ ਕਹਿੰਦਾ ਕਿ ਠੀਕ ਹੈ, ਤੁਸੀਂ ਪੰਜਾਬੀਆਂ ਦੇ ਹਵਾਲੇ ਚਾਰਜ ਨਹੀਂ ਕਰਨੀ, ਆਪਣੇ ਗੁਜਰਾਤੀਆਂ ਦੇ ਹਵਾਲੇ ਨਾਲ ਕਰ ਲਓ, ਕਰੋ ਤਾਂ ਸਹੀ ਕੁਛ, ਤੁਹਾਡਾ ਮੂੰਹ ਤਾਂ ਖੁੱਲੇ, ਤੁਹਾਡੀ ਨਾ ਕੋਈ ਚਿੱਠੀ ਪੱਤਰ, ਨਾ ਕੋਈ ਬਿਆਨਬਾਜ਼ੀ, ਨਾ ਕੋਈ ਇੰਟਰਨੈਸ਼ਨਲ ਮੀਡੀਆ 'ਚ, ਨਾ ਨੈਸ਼ਨਲ ਮੀਡੀਆ 'ਚ ਇਸ ਮੁੱਦੇ ਨੂੰ ਤੁਸੀਂ ਬਿਲਕੁਲ ਦਰਕਨਾਰ ਕਰ ਰਹੇ।
ਕਰੋ ਤਾਂ ਸਹੀ ਕੁਛ। ਹਾਂਜੀ, ਹੂੰ ਹੂੰ
ਤੇ ਜੇ ਤੁਸੀਂ ਕਹਿੰਦੇ ਹੋ ਸਾਡੇ ਮੁਲਕ ਦੇ ਨੇ ਉਹ ਤੇ ਤੁਹਾਡੇ ਮੁਲਕ 'ਚ ਵਾਪਸ ਆ ਗਏ, ਫਿਰ ਉਹਨਾਂ ਦੀ ਚਾਰਜੋਈ ਕਿਹਨਾਂ ਨੇ ਕਰਨੀ ਹੈ?
ਹੂੰ ਹੂੰ ਹੂੰ
ਉਹਨਾਂ ਦੀ ਮੈਂ ਤਾਂ ਹੀ ਕਹਿ ਰਿਹਾ ਕਿ ਇਸ ਮੌਕੇ ਉਹਨਾਂ ਨੂੰ ਹੌਸਲੇ ਦੀ ਲੋੜ ਹੈ, ਔਰ ਦੋਹਰੇ ਹੌਸਲੇ ਦੀ, ਮਾਨਸਿਕ ਵੀ ਔਰ ਆਰਥਿਕ ਵੀ।
ਹੂੰ ਜੀ ਜੀ ਬਿਲਕੁਲ। ਔਰ
ਪਰ ਨਹੀਂ, ਸੋਸ਼ਲ ਮੀਡੀਆ ਤੇ ਬਿਲਕੁਲ ਉਹਨਾਂ ਦਾ ਮਜ਼ਾਕ ਵੀ ਉੱਡ ਰਿਹਾ, ਕਈ ਤਰ੍ਹਾਂ ਦੇ ਤਾਨੇ ਮਿਹਣੇ, ਸਮੁੱਚੇ ਪੰਜਾਬੀਆਂ ਦਾ ਮਜ਼ਾਕ ਉਡਾਉਣ ਦੀ ਵੀ ਪ੍ਰਕਿਰਿਆ ਹੋ ਰਹੀ ਹੈ, ਇਹ ਵੀ ਕਮਾਲ
ਹਾਂਜੀ ਹਾਂਜੀ, ਇੱਥੇ ਤਾਂ ਤੁਸੀਂ ਦੇਖ ਲਓ ਨਾ ਵੀ ਗੁਜਰਾਤ ਮਾਡਲ ਦੀ ਗੱਲ ਹੀ ਕਰ ਲਓ, ਗੁਜਰਾਤ ਦੇ ਵਿੱਚ ਬਹੁਤ ਜ਼ਿਆਦਾ ਪਲਾਨ ਕਰ ਚੁੱਕੇ ਨੇ ਲੋਕ। ਉਹੀ ਗੁਜਰਾਤ ਦੇ ਵਿੱਚ ਜਿਹੜਾ ਮਾਡਲ ਵੇਚਿਆ ਗਿਆ ਸੀ ਦੇਸ਼ ਭਰ ਦੇ ਵਿੱਚ। ਤੇ ਦੂਜੀ ਗੱਲ ਇਹ ਹੈ ਕਿ ਗੁਜਰਾਤ ਦੇ ਵਿੱਚੋਂ ਕੋਈ ਨਾ ਕੋਈ ਕੈਮਰਾ ਉਹਨਾਂ ਦੇ ਅੱਗੇ, ਨਾ ਕੋਈ ਹੋਰ ਉਹਨਾਂ ਦੀ ਕੋਈ ਵੀਡੀਓ, ਨਾ ਕੁਝ ਵੀ ਨਹੀਂ, ਪੁਲਿਸ ਕੁਝ ਨਹੀਂ ਕਰਨ ਦੇ ਰਹੀ। ਪਰ ਪੰਜਾਬ ਦੇ ਵਿੱਚ ਅਸੀਂ ਖੁਦ ਉਹਨਾਂ ਦੀ ਨਾ ਕੋਈ ਪ੍ਰਾਈਵੇਸੀ ਛੱਡੀ ਹੈ, ਨਾ ਕੋਈ ਨਿੱਜਤਾ ਛੱਡੀ ਹੈ।
ਨਾ।
ਸਮਾਜਿਕ ਪਹਿਚਾਣ ਵੀ ਕਈ ਵਾਰੀ ਬੰਦਾ ਚਲੋ ਕਿਸੇ ਗੱਲ ਕਰਕੇ ਸਮਾਜ ਪੱਖੋਂ ਵੀ ਥੋੜ੍ਹੀ ਜਿਹੀ ਮਹਿਸੂਸ ਕਰਦਾ ਗੱਲ ਨੂੰ, ਪਰ ਅਸੀਂ ਤਾਂ ਉਹ ਵੀ ਨਹੀਂ ਰਹਿਣ ਦਿੱਤੀ ਉਹਨਾਂ ਦੀ ਕਿਸੇ ਵੀ ਤਰੀਕੇ ਦੇ ਨਾਲ।
ਨਹੀਂ, ਸਾਡਾ ਸਾਡਾ ਮੀਡੀਆ ਵੀ ਮੈਨੂੰ ਨਹੀਂ ਸਮਝ ਆ ਰਿਹਾ ਕਿਹੜੀ ਜ਼ਿੰਮੇਵਾਰੀ ਨਿਭਾ ਰਿਹਾ, ਮੈਨੂੰ ਇਹ ਵੀ ਨਹੀਂ ਸਮਝ ਆ ਰਿਹਾ ਬਿਲਕੁਲ।
ਹਾਂਜੀ ਹਾਂਜੀ ਬਿਲਕੁਲ ਉਹੀ ਗੱਲ ਹੈ ਜੀ। ਹਾਂਜੀ ਹੂੰ ਜੀ ਜੀ।